ਇਸ ਵੇਲੇ ਦੀ ਵੱਡੀ ਖਬਰ Punjab ਦੇ ਸਾਬਕਾ ਮੰਤਰੀ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ Punjab ਦੇ ਸਾਬਕਾ ਮੰਤਰੀ ਦੇ ਘਰ ਇੱਕ ਵੱਡੀ ਵਾਰਦਾਤ ਵਰਤੀ ਹੈ। ਔਰਤਾਂ ਦੇ ਵੱਲੋਂ ਨਸ਼ੀਲਾ ਪਦਾਰਥ ਦੇ ਕੇ ਇੱਕ ਵੱਡਾ ਕਾਂਡ ਕੀਤਾ ਗਿਆ। ਦਰਅਸਲ ਲੁਧਿਆਣਾ ਤੋਂ ਅਕਾਲੀ ਦਲ ਦੇ ਸਾਬਕਾ ਮੰਤਰੀ ਰਹੇ ਜਗਦੀਸ਼ ਗਰਚਾ ਦੇ ਘਰ ਚੋਰੀ ਹੋਣ ਦੀ ਖਬਰ ਦੀ ਗੱਲ ਕਹੀ ਜਾ ਰਹੀ ਹੈ। ਇਸ ਵਾਰਦਾਤ ਦੇ ਲਈ ਘਰ ਦੇ ਨੌਕਰ ਤੇ ਹੀ ਸ਼ੱਕ ਜਤਾਇਆ ਜਾ ਰਿਹਾ, ਜੋ ਕਿ ਘਰੋਂ ਫਰਾਰ ਦੱਸਿਆ ਜਾ ਰਿਹਾ ਹੈ। ਜਾਣਕਾਰੀ ਦੇ ਮੁਤਾਬਕ ਸਾਬਕਾ ਮੰਤਰੀ ਦੇ ਘਰ ਉਹਨਾਂ ਦੀ ਪਤਨੀ, ਭੈਣ ਅਤੇ ਇੱਕ ਔਰਤ ਸਮੇਤ ਮੇਡ ਮੌਜੂਦ ਸੀ, ਜੋ ਕਿ ਚਾਰੇ ਬੇਹੋਸ਼ ਜੋ ਕਿ ਚਾਰੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਮਿਲੇ ਨੇ। ਇਸ ਤੋਂ ਬਾਅਦ ਜਾਣਕਾਰੀ ਮਿਲਦੀ ਹੈ ਅਤੇ ਪੁਲਿਸ ਮੌਕੇ ਤੇ ਪਹੁੰਚ ਜਾਂਦੀ ਹੈ ਅਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੰਦੀ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਦੇਰ ਰਾਤ ਉਹਨਾਂ ਨੂੰ ਕੋਈ ਨਸ਼ੀਲਾ ਪਦਾਰਥ ਦੇ ਕੇ ਘਰ ਦੇ ਵਿੱਚ ਚੋਰੀ ਕਰਕੇ ਗਿਆ ਤੇ ਉਹਨਾਂ ਨੂੰ ਆਪਣੇ ਨੌਕਰ ਤੇ ਸ਼ੱਕ ਹੈ। ਉਹਨਾਂ ਨੇ ਕਿਹਾ ਕਿ ਕੁਝ ਸਮਾਂ ਪਹਿਲਾਂ ਹੀ ਉਹਨਾਂ ਨੇ ਇਸ ਨੌਕਰ ਨੂੰ ਆਪਣੇ ਘਰ ਦੇ ਵਿੱਚ ਰੱਖਿਆ ਸੀ।
ਲੁਧਿਆਣਾ ਦੇ ਪੁਲਿਸ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਵੀ ਪਹੁੰਚੇ ਨੇ ਮੌਕੇ ਤੇ, ਉਹਨਾਂ ਨਾਲ ਗੱਲਬਾਤ ਕਰਾਂਗੇ।
ਸਰ, ਕਿੰਨੇ ਕੁ ਦੀ ਲੁੱਟ ਹੈਗੀ ਹੈ? ਕਿ ਕਿੱਦਾਂ ਪਤਾ ਲੱਗਾ ਕਿ ਘਰ ਦੇ ਵਿੱਚ ਮੈਂਬਰ ਜਿਹੜੇ ਨੇ ਬੇਸੁੱਧ ਨੇ?
ਇਹ ਇਹ- ਇੱਕ ਬੜਾ ਸੈਡ ਇਨਸੀਡੈਂਟ ਹੈ, ਜਿਹਦੇ ਵਿੱਚ ਉਹ ਕਹਿ ਸਕਦੇ ਆ ਵੀ ਇੱਕ ਜਿਹੜਾ ਸਰਵੈਂਟ ਰੱਖਿਆ ਹੋਇਆ ਸੀ, ਉਹ ਸਰਵੈਂਟ ਹੈ ਜਿਹੜਾ ਕਰੀਬ ਤਿੰਨ ਮਹੀਨੇ ਤੋਂ ਰੱਖਿਆ ਹੋਇਆ ਸੀ, ਉਹ ਕੋਈ ਬੇਹੋਸ਼ੀ ਦੀ ਦਵਾ ਪਾ ਕੇ ਜਿਹੜੇ X M L ex minister ਆਪਣੇ ਸ਼੍ਰੀ ਜਗਦੀਸ਼ ਸਿੰਘ ਗਰਚਾ, ਬੜੇ ਸੀਨੀਅਰ ਲੀਡਰ ਹੈ, ਉਹਨਾਂ ਦੇ ਕੋਈ ਖਾਣੇ ਦੇ ਵਿੱਚ ਉਵੇਂ ਪਾ ਕੇ ਤੇ ਰਾਤ ਉਹਨਾਂ ਦੇ ਘਰੇ ਜੋ ਵੈਲਿਊਏਬਲ ਕੀਮਤੀ ਚੀਜ਼ਾਂ ਹੁੰਦੀਆਂ, ਗਹਿਣਾ ਜਾਂ ਹੋਰ, ਹਜੇ ਕਿਸੇ ਨੂੰ ਆਈਡੀਆ ਨਹੀਂ, ਉਹ ਲੈ ਕੇ ਚਲਿਆ ਗਿਆ। ਮੁੱਢਲੇ ਤੌਰ ਤੇ ਜਿਹੜਾ ਫੈਮਿਲੀ ਮੈਂਬਰਸ ਨੂੰ ਪੁੱਛਣ ਤੇ ਇਹ ਪਾਇਆ ਗਿਆ, ਜਿਹੜਾ ਉਹ ਪਾਇਆ, ਹਜੇ ਇਹਨਾਂ ਕੋਲੇ ਪਰਿਵਾਰ ਕੋਲੇ ਤਿੰਨ ਮਹੀਨੇ ਹੋ ਗਏ ਕੰਮ ਕਰਦੇ ਆ, ਹਜੇ ਇਹਨਾਂ ਕੋਲੇ ਕੋਈ ਪਿਕਚਰ ਨਹੀਂ ਉਹਦੀ, ਮਤਲਬ ਨਾ ਤਾਂ ਕੋਈ ਵੈਰੀਫਿਕੇਸ਼ਨ ਹੋਈ ਸੀ, ਨਾ ਪਿਕਚਰ ਹੈ। ਪਰ ਉਹਦੇ ਚੋਂ ਇਹਨਾਂ ਨੂੰ ਜਿਹੜਾ ਜਿਹੜੇ ਬੰਦੇ ਨੇ ਰਖਾਇਆ ਸੀ, ਉਹ ਖੰਨੇ ਵਾਲੇ ਬੰਦੇ ਨੂੰ ਜਾਣਦਾ ਸੀ ਤੇ ਖੰਨੇ ਵਾਲੇ ਬੰਦੇ ਨੇ ਅੱਗੇ ਕਰਕੇ ਉਹਨੂੰ ਰਖਾਇਆ ਸੀ। ਫਿਲਹਾਲ ਜਿਹੜਾ ਨੰਬਰ ਫੈਮਿਲੀ ਕੋਲੇ ਸੀਗਾ, ਉਹ ਨੰਬਰ ਪਤਾ ਕੀਤਾ, ਸਵਿਚਡ ਆਫ ਆ ਰਿਹਾ। ਬੇਸਿਕ ਇਹ ਪਰਪਸ ਲੱਗਦਾ ਵੀ ਇੱਕ ਸਰਵੈਂਟ ਨੇ ਜਦੋਂ ਉਹਦੇ ਪਰਿਵਾਰ ਨੂੰ ਕੋਈ ਖਾਣੇ ਦੇ ਵਿੱਚ ਵੀ ਨਸ਼ੀਲੀ ਚੀਜ਼ ਪਾ ਕੇ ਤੇ ਉਹਦੇ 'ਚ ਜਿਹੜੀ ਮੇਨ ਮਕਸਦ ਉਹਦਾ ਚੋਰੀ ਕਰਨਾ ਸੀ ਤੇ ਉਹਨੇ ਉਹ ਲੈ ਗਿਆ। ਜਿਹੜਾ ਮੁੱਢਲੇ ਤੌਰ ਤੇ ਇੱਥੇ ਪੁੱਛਣ ਪੜਤਾਲ ਤੇ ਲੱਗਦਾ ਹੈ ਵੀ ਇਹ ਲੇਟ ਨਾਈਟ, ਮਤਲਬ ਅਰਲੀ ਮਾਰਨਿੰਗ ਜਿਹੜਾ ਉਹਨੇ ਕੀਤਾ ਗਿਆ ਕ੍ਰਾਈਮ। ਹਜੇ ਆਸੇ ਪਾਸੋਂ ਅਸੀਂ ਚੈੱਕ ਕਰਾਂਗੇ, ਕਿਉਂਕਿ ਮੇਨ ਜਦੋਂ ਇਨਸੀਡੈਂਟ ਹੁੰਦਾ ਤਾਂ ਤੁਹਾਨੂੰ ਫੈਮਿਲੀ ਤੋਂ ਮਿਲਦਾ। ਬੇਟਾ, ਇੱਕ ਸੈਕਿੰਡ, ਬੇਟਾ ਇਹਨਾਂ ਦਾ ਦਿੱਲੀ ਗਿਆ ਹੋਇਆ, ਉਹਨਾਂ ਨਾਲ ਅਸੀਂ ਤਾਲਮੇਲ ਕਰ ਲਿਆ ਤੇ ਉਹਦੇ ਤੋਂ ਅਸੀਂ ਜਿਹੜੀਆਂ ਵੈਲਿਊਏਬਲ ਕਲੂਜ਼ ਜਿਹੜੀਆਂ ਹੁੰਦੀਆਂ, ਜੇ ਇਮੀਡੀਏਟ ਕੋਈ ਵੈਰੀਫਿਕੇਸ਼ਨ ਨਹੀਂ ਕਰਾਈ, ਚਲੋ ਉਹ ਵੱਖਰੀ ਗੱਲ ਹੈ, ਬਟ ਉਹਦੇ 'ਚ ਕੋਈ ਫੋਟੋ ਨਹੀਂ ਹੈਗੀ, ਕੋਈ ਨਾ ਕੋਈ ਕਿਸੇ ਫੰਕਸ਼ਨ ਦੀ, ਕਿਸੇ ਦੁਕਾਨ ਦੇ ਉੱਤੇ ਸੌਦਾ ਲੈਣ ਜਾਂਦੇ ਹੁੰਦੇ ਆ ਜਾਂ ਕਿਤੇ ਮਾਰਕੀਟ ਦੇ ਵਿੱਚ ਨਾਲ ਜਾਂਦਾ, ਜਿੱਥੋਂ ਸਾਨੂੰ ਉਹਦੀ ਜਿਹੜੇ ਮੇਨ, ਦੇਖੋ ਪੁਲਿਸ ਨੇ ਲੱਭਣਾ ਕਿੱਥੋਂ, ਦੋ ਚੀਜ਼ਾਂ ਤੋਂ ਲੱਭਣਾ। ਸਭ ਤੋਂ ਪਹਿਲਾਂ ਅਸੀਂ ਉਹ ਬੰਦੇ ਦੀ ਫੋਟੋ ਜਾਣਨਾ ਚਾਹਾਂਗੇ ਵੀ ਪਿਕਚਰ ਕਿਹੜੀ ਹੈ। ਹਜੇ ਤੱਕ ਸਾਨੂੰ ਉਹ ਪਿਕਚਰ ਨਹੀਂ ਮਿਲੀ, ਬਟ ਅਸੀਂ ਉਹਨੂੰ ਨੋ ਡਾਊਟ ਕਿ ਜਿਵੇਂ ਬਾਕੀ ਕੇਸਿਸ ਟਰੇਸ ਕੀਤੇ ਆ, ਇਸ ਕੇਸ ਨੂੰ ਵੀ ਟਰੇਸ ਕਰ ਲਾਂਗੇ।
ਸਰ, ਇਹ ਨੇਪਾਲੀ ਸੀ ਜਾਂ
ਦੂਜੀ ਦੂਜੀ ਜਿਹੜੀ ਸਾਡਾ ਮੇਨ ਕੰਸਰਨ ਹੈ, ਕਿਉਂਕਿ ਇਹ ਬੜੇ ਸੀਨੀਅਰ ਜਿਹੜੇ ਜਗਦੀਸ਼ ਗਰਚਾ ਜੀ ਹੈ, ਉਹਨਾਂ ਦਾ ਜਿਹੜੀ ਹੈਲਥ ਬਾਰੇ ਕੰਸਰਨ ਹੈ, ਮੈਂ ਹਸਪੀਟਲ ਜਾ ਕੇ ਆਇਆ, ਉਹ ਪੰਚਮ ਹਸਪੀਟਲ ਸੀਗੇ। ਬਾਕੀ ਫੈਮਿਲੀ ਜਿਹੜੇ ਤਿੰਨ ਮੈਂਬਰਸ ਨੂੰ ਉਹਨਾਂ ਨੇ ਦਿੱਤੀ ਸੀ ਖਾਣੇ ਵਾਲੀ, ਉਹਨਾਂ ਨੂੰ ਹੋਸ਼ ਆ ਗਈ ਹੈ। ਇਹਨਾਂ ਦੇ ਜਗਦੀਸ਼ ਗਰਚਾ ਜੀ ਦੇ ਹਜੇ ਪੈਰਾਮੀਟਰਸ ਆ ਜਿਹੜੇ ਬੀਪੀ, ਪਲਸ ਰੇਟ ਤੇ ਹਾਰਟ ਦੀ ਇਕੋ, ਉਹ ਜਿਹੜੀ ਨਾਰਮਲ ਆ ਰਹੀ ਹੈ, ਬਟ ਹਜੇ ਉਹ ਬੇਹੋਸ਼ੀ ਦੇ ਵਿੱਚ ਹੈ। ਉਹਨਾਂ ਨੂੰ ਅਸੀਂ ਸੁਜੈਸਟ ਕੀਤਾ ਏ, ਮੇਰੀ ਡੀਐਮਸੀ ਦੇ ਸੀਨੀਅਰ ਜਿਹੜੀ ਉਹਨਾਂ ਨਾਲ ਗੱਲ ਹੋ ਗਈ ਹੈ ਵੀ ਤਾਂ ਕਿ ਉਹ ਜ਼ਿਆਦਾ ਉੱਥੇ ਉਹਨਾਂ ਕੋਲੇ ਸਫਿਸਟੀਕੇਟਡ ਸਾਰੇ ਇੰਸਟਰੂਮੈਂਟ ਹੈ, ਵੀ ਇਹਨਾਂ ਨੂੰ ਪਸ਼ਚਮ ਹਸਪੀਟਲ ਤੋਂ ਡੀਐਮਸੀ ਸ਼ਿਫਟ ਕਰ ਲਈਏ। ਸਭ ਤੋਂ ਪਹਿਲਾਂ ਤਾਂ ਅਸੀਂ ਪ੍ਰੇ ਕਰਦੇ ਹਾਂ ਵੀ ਉਹਨਾਂ ਦੀ ਹੈਲਥ ਠੀਕ ਹੋਵੇ।
ਸਰ, ਇਹ ਨੇਪਾਲ ਦਾ ਨੌ-
ਦੂਸਰਾ, ਹਜੇ ਕਈ ਪੁਆਇੰਟ ਆ ਮੈਂ ਇਨਵੈਸਟੀਗੇਸ਼ਨ ਦੇ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕੂੰਗਾ ਡਿਟੇਲ।
ਸਰ ਇਹ ਸਰ ਇਹ ਨੇਪਾਲ ਦਾ ਸਰ ਇਹ ਨੇਪਾਲ ਦਾ ਸੀ ਜਾਂ ਬਿਹਾਰ ਦਾ ਸੀ?
ਸਰ, ਇੱਕ ਇਹਨਾਂ ਦੇ ਗਰਚਾ ਜੀ ਤੋਂ ਇਲਾਵਾ ਉਹਨਾਂ ਦੇ ਹੋਰ ਕੌਣ ਕੌਣ ਫੈਮਿਲੀ ਮੈਂਬਰ ਨਾਲ ਸੀ ਉਸ ਟਾਈਮ ਘਰ ਦੇ?
ਨਹੀਂ, ਇੱਕ ਇਹਨਾਂ ਦੇ ਭੂਆ ਜੀ ਸੀਗੇ, ਇੱਕ ਬੌਸ, ਇੱਕ ਉਹਨਾਂ ਦੇ ਮਿਸਿਸ ਹੈ, ਇੱਕ ਮਿਸਿਸ ਹੈ ਤੇ ਇੱਕ ਉਹਨਾਂ ਦੀ ਪੁਰਾਣੇ ਦਸ ਬਾਰਾਂ ਸਾਲ ਤੋਂ ਲੇਡੀ ਸਰਵੈਂਟ ਹੈ, ਜਿਹੜੀ ਮੇਡ ਹੈ। ਉਹ ਚਾਰ ਮੈਂਬਰ ਉਹਦੇ ਫੈਮਿਲੀ ਦੇ ਸੀ, ਬੇਟਾ ਤੇ ਨੂੰਹ ਆ ਉਹਦੇ ਦਿੱਲੀ ਗਏ ਵੇ।
ਸਰ, ਇਹ ਨੇਪਾਲੀ ਸੀਗਾ ਜਾਂ ਕੁਛ?
ਨਹੀਂ, ਇਹ ਹਜੇ ਤੱਕ ਜਿਹੜਾ ਪਰਿਵਾਰ ਵੱਲੋਂ ਦੱਸਿਆ ਗਿਆ ਉਹ ਨੇਪਾਲੀ ਦੱਸਿਆ ਗਿਆ। ਇਹ ਦੱਸਿਆ ਇੱਕ ਇੱਥੋਂ ਦੇ ਲੋਕਲ ਬੰਦੇ ਨੇ ਰਖਵਾਇਆ ਸੀ, ਲੋਕਲ ਬੰਦੇ ਨੂੰ ਗਾ ਖੰਨੇ ਦੇ ਬੰਦੇ ਨੇ ਰੈਫਰੈਂਸ ਦਿੱਤਾ ਸੀ। ਅਸੀਂ ਹੁਣ ਬੈਕ ਟ੍ਰੇਲ ਇਮੀਡੀਏਟ ਦੋ ਹੀ ਚੀਜ਼ਾਂ ਹੁੰਦੀਆਂ, ਇੱਕ ਜਿਹੜਾ ਰਖਵਾਉਣ ਵਾਲਾ ਤਾਂ ਦੂਜਾ ਫੋਟੋ। ਫੋਟੋ ਹਜੇ ਤੱਕ ਸਾਡੇ ਕੋਲੇ ਇਮੈਜੀਨੇਸ਼ਨ ਹੈ ਵੀ ਫੋਟੋ ਕਿਹੋ ਜਿਹਾ ਬੰਦਾ ਹੋ ਸਕਦਾ, ਲੰਮਾ ਸੀ, ਛੋਟਾ ਸੀ, ਕਿਹੋ ਜਿਹਾ ਸੀ, ਕਿਉਂਕਿ ਕੋਈ ਉਹਦੇ ਕੋਲੇ ਰਿਕਾਰਡ ਹੈ ਨਹੀਂ ਸਾਡੇ ਕੋਲੇ।
ਸਰ, ਅੰਦਰ ਕਿਸ ਤਰ੍ਹਾਂ ਦੇ ਹਾਲਾਤ ਸੀਗੇ?
ਤੇ ਨਹੀਂ, ਅੰਦਰ ਦੇਖੋ ਅਲਮਾਰੀਆਂ ਦੇ ਵਿੱਚੋਂ ਸਮਾਨ ਖਿਲਰਿਆ ਪਿਆ, ਹਾਲਾਤ ਸਿੰਪਲ ਹੈ। ਅਦਰਵਾਈਜ਼ ਇਹ ਹੈ ਮਕਸਦ ਜਿਹੜਾ ਇਹ ਹੈ ਵੀ ਚੋਰੀ ਕਰਨਾ ਤੇ ਪਰਿਵਾਰ ਨੂੰ ਜਿਹੜਾ ਬੇਹੋਸ਼ੀ ਦੀ ਚੀਜ਼ ਪਾ ਕੇ ਤੇ ਉਦੋਂ ਬਾਅਦ ਉਹਦੀ ਚੋਰੀ ਕਰਨ ਦਾ ਮਕਸਦ।
ਸਰ, ਅੰਦਰ ਕੁਛ ਅਜਿਹਾ ਮਿਲਿਆ ਐਵੀਡੈਂਸ ਵੀ ਪਤਾ ਲੱਗ ਸਕੇ ਵੀ ਇਕੱਲਾ ਬੰਦਾ ਸੀ ਜਾਂ ਨਾ ਕੋਈ ਹੋਰ ਬੰਦੇ ਬੁਲਾਏ ਸੀ ਉਸਨੇ?
ਨਹੀਂ, ਹਜੇ ਤੱਕ ਕੁਛ ਹਜੇ ਨਹੀਂ ਪਤਾ ਲੱਗਿਆ, ਕਿਉਂਕਿ ਹੁਣ ਅਸੀਂ ਇਹ ਇਹ ਦੇਖੋ, ਇੱਕ ਤਾਂ ਹੁੰਦਾ ਜਿਹੜਾ ਇਸ ਹਾਊਸ ਦੇ ਵਿੱਚ ਸੀਸੀਟੀਵੀ ਹੋਵੇ, ਜੇ ਉੱਥੋਂ ਨਾ ਮਿਲੇ ਜਾਂ ਪਰਿਵਾਰ ਵੱਲੋਂ ਨਾ ਮਿਲੇ, ਅਸੀਂ ਦੁੱਖ ਦੀ ਘੜੀ ਹਜੇ ਪਰਿਵਾਰ ਦੇ ਮੈਂਬਰਾਂ ਨੂੰ ਸਾਡਾ ਫਸਟ ਕੰਸਰਨ ਇਹ ਹੈ, ਚੋਰੀ ਹੋ ਗਈ, ਉਹ ਇੱਕ ਚੋਰੀ ਹੋਣਾ ਤੇ ਚੋਰੀ ਦੇ ਵਿੱਚ ਲੱਭੇ ਜਾਣਾ ਅਦਰ ਪਾਰਟ ਆ। ਸਾਡਾ ਜਿਹੜਾ ਮੇਨ ਮਕਸਦ ਇਹ ਹੈ ਵੀ ਉਹਨਾਂ ਦੀ ਇੱਕ ਐਡੇ ਬੜੇ ਸੀਨੀਅਰ ਜਿਹੜੇ ਨੇਤਾ, ਉਹਨਾਂ ਦੀ ਜਿਹੜੀ ਜਾਨ ਦਾ ਪ੍ਰੋਪਰ ਸਹੀ ਇਲਾਜ ਹੋਵੇ। ਅਸੀਂ ਭਾਵੇਂ ਕਿ ਪੁਲਿਸ ਦਾ ਕੰਮ ਤਾਂ ਕ੍ਰਾਈਮ ਨੂੰ ਲੱਭਣਾ, ਅਸੀਂ ਡਾਕਟਰਸ ਦੀ ਟੀਮ ਦੇ ਨਾਲ ਵੀ ਟਾਈਮਲੀ ਕਰਕੇ ਸਾਡੇ ਆਫਸਰਸ ਨੇ ਉਹਨਾਂ ਦੀ ਫਸਟ ਸਾਡਾ ਇਹ ਹੈ ਵੀ ਆਪਦੀ ਹੋਸ਼ ਦੇ ਵਿੱਚ ਪ੍ਰੋਪਰ ਆਉਣ ਤੇ ਫਿਰ ਉਸ ਤੋਂ ਬਾਅਦ ਅਸੀਂ ਆਪਦਾ ਬਾਕੀ ਕ੍ਰਾਈਮ ਵੀ ਸਰ।
ਸਰ, ਰਾਤ ਦੇ ਖਾਣੇ ਦੇ ਵਿੱਚ ਸਰ
ਸਰ, ਮਾਰਨਿੰਗ ਕਿਹਨੇ ਆ ਕੇ ਦੇਖਿਆ ਪਹਿਲਾਂ ਵੀ ਕੋਈ ਇਹਨਾਂ ਦਾ ਕੋਈ ਹੋਰ ਮੇਡ ਹੈ?
ਇਹ ਪਰਿਵਾਰ ਦੇ ਜਿਹੜਾ ਨਾ ਇਹਨਾਂ ਦੇ ਕੰਮ ਚੱਲ ਰਿਹਾ ਕੰਸਟਰਕਸ਼ਨ ਦਾ, ਤੁਸੀਂ ਦੇਖਿਆ ਹੋਣਾ ਘਰ ਦੇ ਵਿੱਚ ਬਹੁਤ ਸਾਰੇ ਜਾਣੇ ਇਹਨਾਂ ਦੇ ਜਿਹੜੇ ਆ ਰਗੜਾਈ ਵਾਲੇ ਆ ਰਹੇ ਆ, ਅੰਦਰ ਵਾਰਨਿਸ਼ ਹੋ ਰਿਹਾ। ਉਹਨਾਂ ਨੇ ਆ ਕੇ ਸਵੇਰੇ ਦੇਖਿਆ ਵੀ ਕੋਈ ਦਰਵਾਜ਼ਾ ਖੁੱਲ੍ਹਾ, ਕੋਈ ਬੋਲ ਨਹੀਂ ਰਿਹਾ। ਜਦੋਂ ਅੰਦਰ ਜਾ ਕੇ ਗਿਆ ਤਾਂ ਉਹਨਾਂ ਨੇ ਦੇਖਿਆ ਵੀ ਆਪਦੇ ਬੇਹੋਸ਼ ਜਿਹੜੇ ਉਹ ਪਏ ਸੀ।
ਸਰ ਰਾਤ ਦੇ ਖਾਣੇ ਦੇ ਵਿੱਚ ਹੀ ਕੁਛ ਸੀਗਾ?
ਹਾਂ, ਮੋਸਟ ਪ੍ਰੋਬਬਲੀ ਦੇਖੋ ਇਹ ਸਾਰੀਆਂ ਨਾ ਕਿਆਸ ਰਾਈਆਂ, ਜਿਹੜੀ ਉਹ ਲੇਡੀ ਨੂੰ ਹੋਸ਼ ਆਈ ਹੈ ਉਹਨੇ ਇਹ ਦੱਸਿਆ ਵੀ ਰਾਤ ਅਸੀਂ ਖਾਣਾ ਖਾਧਾ ਸੀ, ਵੱਖ-ਵੱਖ ਟਾਈਮ ਤੇ ਖਾਣਾ ਖਾਧਾ, ਵੱਖ-ਵੱਖ ਟਾਈਮ ਤੇ ਉਹਦੇ ਹੀ ਉਹ ਹੋਇਆ, ਤੇ ਇਸ ਕਰਕੇ ਇਹਨੂੰ ਇਹ ਮੰਨ ਲਿਆ ਜਾਂਦਾ ਵੀ ਖਾਣੇ ਦੇ ਵਿੱਚ ਹੀ ਮੋਸਟ ਪ੍ਰੋਬਬਲੀ।
ਸਰ, ਖਾਣੇ ਦੇ ਸੈਂਪਲ ਵੀ ਲੈ ਲਏ ਨੇ ਉਹਦੇ ਕੁਛ?
ਨਹੀਂ, ਉਹ ਹਜੇ ਖਾਣਾ ਤਾਂ ਉਹਦਾ ਹੈ ਨਾ ਜੀ, ਉਹ ਡਾਕਟਰਸ ਜਿਹੜੇ ਆ ਜਦੋਂ ਉਹਦਾ ਕਰਦੇ ਆ ਸਾਰਾ ਕੁਝ, ਉਹ ਸਾਰੇ ਸੈਂਪਲ ਵੀ ਲੈਂਦੇ ਆ। ਉਹ ਤੋਂ ਬਾਅਦ ਜਿਹੜੀਆਂ ਇੱਥੇ ਘਰੇ ਚੀਜ਼ਾਂ ਪਈਆਂ, ਅਸੀਂ ਆਪਦੀ ਫੋਰੈਂਸਿਕ ਹੈ, ਸਾਈਬਰ ਸੈੱਲ ਹੈ, ਅਸੀਂ ਵੱਖ-ਵੱਖ ਏਡਸ ਦੇ ਨਾਲ ਲਵਾਂਗੇ। ਪਰ ਫਸਟ ਮੈਂ ਤੁਹਾਡੇ ਰਾਹੀਂ ਵੀ ਅਪੀਲ ਕਰਨਾ ਚਾਹੂੰਗਾ, ਜਿਹੜੇ ਇਹਨਾਂ ਦੇ ਗੁਆਂਢ ਆ ਜਾਂ ਇਹਨਾਂ ਦੇ ਸ਼ੁਭਚਿੰਤਕ ਆ, ਜਿਹੜੇ ਇਹਨਾਂ ਨੂੰ ਗਰਚਾ ਜੀ ਨੂੰ ਪਿਆਰ ਕਰਨ ਵਾਲੇ ਬੰਦੇ, ਕਿਸੇ ਕੋਲੇ ਉਹ ਪਿਕਚਰ ਹੋ ਜੇ ਨਾ, ਸਭ ਤੋਂ ਪਹਿਲਾਂ ਸਾਨੂੰ ਪਿਕਚਰ ਸ਼ੇਅਰ ਕਰਨ ਤੋਂ ਅਸੀਂ ਸਾਰੇ railway station throughout India ਬੱਸ ਸਟੈਂਡ ਤੇ ਅਸੀਂ ਉਹ ਪਿਕਚਰਸ ਨੂੰ ਸ਼ੇਅਰ ਕਰਾਂਗੇ ਸੋ that ਕਿ ਕਿਸੇ ਨੂੰ ਦੱਸ ਤਾਂ ਸਕੀਏ ਨਾ ਵੀ ਬੰਦਾ ਕਿਹੋ ਜਿਹਾ ਸੀਗਾ। ਤੇ ਹਾਂ, ਲਗਭਗ ਇਹੀ।
ਸਰ, ਗਹਿਣਾ ਤੇ ਕੈਸ਼ ਹੀ ਹੈ ਜੀ ਲੁੱਟ ਦੇ ਵਿੱਚ?
ਸਰ, ਕੋਈ ਆਲੇ ਦੁਆਲੇ ਸੀਸੀਟੀਵੀ ਵਗੈਰਾ?
ਕੋਈ ਮਿਲਿਆ ਸਰ ਵੀ?
ਹੋ ਉਹ ਅਸੀਂ ਕੰਗਾਲ ਰਹੇ ਹਾਂ, ਕੰਗਾਲ ਰਹੇ ਹਾਂ।
ਸਰ, ਕੁਛ ਅੰਦਾਜ਼ਾ ਪਤਾ ਲੱਗਾ ਕਿੰਨਾ ਕੁ ਕੈਸ਼ ਹੈ, ਗਹਿਣਾ ਕੁਛ?
ਨਹੀਂ ਨਹੀਂ, ਕੁਛ ਨਹੀਂ ਜੀ ਪਤਾ ਜੀ ਉਹਨੂੰ। ਉਹ ਸਾਡੇ ਲਈ ਹੁਣ ਚੋਰੀ ਨਾਲੋਂ ਵੀ ਜ਼ਿਆਦਾ ਇੰਪੋਰਟੈਂਟ ਗੱਲ ਇਹ ਹੈ ਜਿਹੜੀ ਮੈਂ ਐਜ਼ ਏ ਪੁਲਿਸ ਅਫਸਰ ਤੇ ਇਹਨਾਂ ਦੇ ਮਤਲਬ ਮੇਰੇ ਫਸਟ ਜਿਹੜਾ ਮੇਰਾ ਪੁੱਛੋਗੇ ਤਾਂ ਮੇਰਾ ਮਕਸਦ ਇਹ ਹੈ, ਜਿਹੜੀ ਪ੍ਰੇਅਰ ਵੀ ਇਹ ਹੈ ਵੀ ਉਹਨਾਂ ਦੀ ਲਾਈਫ ਪਹਿਲਾਂ ਠੀਕ ਪ੍ਰੋਪਰਲੀ ਉਹ ਤੰਦਰੁਸਤ ਹੋਣ, ਸਿਹਤਯਾਬ ਹੋਣ। ਪੈਸਾ ਆਉਂਦਾ ਤੇ ਜਾਂਦਾ ਰਹਿੰਦਾ, ਇਹ ਚੋਰ ਆ ਅਸੀਂ ਫੜ ਲਾਂਗੇ, ਕੋਈ ਗੱਲ ਨਹੀਂ, ਸਾਨੂੰ ਐਵੀਡੈਂਸ ਜਦੋਂ ਮਿਲੂਗਾ ਨਾਲ ਦੀ ਨਾਲ ਫੜ।
Bureau report, S M Z news.